ਕੀ ਨਾਮ ਹੈ ਜੀ?
ਡਾਕਟਰ ਇੰਦਰਜੀਤ ਸ਼ਰਮਾ, ਕਾਤਰੋਂ ਪਿੰਡ ਆ ਜੀ ਮੇਰਾ, ਰਹਿੰਦਾ ਮੈਂ ਮਲੇਰਕੋਟਲੇ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸ਼ਰਮਾ ਜੀ?
ਮੈਂ ਜੀ 2009 ਚ ਆਇਆ ਸੀ ਪਹਿਲੀ ਵਾਰੀ। ਅੱਛਾ। ਫਿਰ ਆਉਣ ਜਾਣ ਲੱਗਿਆ ਰਿਹਾ, ਕਦੇ ਸਾਲ ਉਰੇ, 6 ਮਹੀਨੇ ਉੱਥੇ। ਹੁਣ ਪਿਛਲੇ ਸਾਲ ਤੋਂ ਇਹਨਾਂ ਨੇ ਵੀਜ਼ਾ ਦੇਤਾ, ਉਹ ਚੱਕਵਾਂ ਚੁੱਲ੍ਹਾ ਜਿਹਾ ਹੁੰਦਾ ਜਿਵੇਂ, ਹਾਂ, ਟੈਂਪਰੇਰੀ ਵੀਜ਼ਾ ਜਾਂ ਬ੍ਰਿਜਿੰਗ ਵੀਜ਼ਾ।
ਖੁੱਲ੍ਹਾ ਟਾਈਮ ਦਿੱਤਾ।
ਖੁੱਲ੍ਹਾ ਟਾਈਮ ਨਾ, ਇਹ ਅਜੇ ਵੀ ਆਪਦੇ ਅੰਦਰ ਰੱਖਦੇ ਨੇ, ਕਹਿੰਦੇ ਵੀ ਸਾਨੂੰ ਪੁੱਛ ਕੇ ਜਾਓ ਜੇ ਜਾਣਾ। ਅੱਛਾ। ਹਾਂ, ਐਂ ਨਹੀਂ ਹੈ।
ਪਹਿਲਾਂ ਪੰਜਾਬ ਤੋਂ ਆਉਣਾ ਪੈਂਦਾ ਸੀ ਇੱਥੇ ਵੀਜ਼ਾ ਲੈ ਕੇ, ਹਾਂ, ਹੁਣ ਇੱਥੋਂ ਵੀਜ਼ਾ ਲੈ ਕੇ ਪੰਜਾਬ ਜਾਣਾ ਪਊ।
ਹਾਂ, ਹੁਣ ਇਹਨਾਂ ਨੂੰ ਦੱਸ ਕੇ, ਫਾਰਮ ਭਰ ਕੇ, ਇਹਨਾਂ ਨੇ ਤਾਂ ਪੈਸੇ ਬਣਾਉਣ ਦੇ ਢੰਗ ਬਣਾਏ ਹੋਏ ਨੇ। ਅੱਛਾ, ਅੱਛਾ। ਹੈਂ, ਹੁਣ ਫੀਸ 100-200 ਦਿਓ। ਤੇ ਉਹ ਨਹੀਂ,
ਸਰਕਾਰ, ਹਾਂ, ਜੋ ਸੱਚਾਈ ਹੈ, ਸੱਚਾਈ ਹੈ।
ਸਰਕਾਰ ਪੂਰੀ ਵਧੀਆ ਹੈ। ਪਰ ਹੁਣ ਜੇ ਇਕੋਨੋਮੀ ਇਹਨਾਂ ਦੀ ਡਾਊਨ ਆ, ਜੋ ਇਕੋਨੋਮੀ ਇਹ ਬਣਾਉਂਦੇ ਨਾ, ਪੈਸੇ ਵੀ ਕਿੱਥੋਂ ਬਣਾਈਏ?
ਹੈ, ਹੈ, ਹੈ।
ਉਹ ਹੁਣ ਇਕੋਨੋਮੀ ਇਹਨਾਂ ਨੂੰ ਸਥਿਰ ਰੱਖਣ ਵਾਸਤੇ ਇਹ ਢੰਗ ਬਣਾਏ ਹੋਏ ਨੇ ਸਾਰੇ।
ਮਲੇਰਕੋਟਲੇ ਵਾਲਾ ਸਿਸਟਮ ਚੱਲਦਾ ਉਰੇ?
ਹਾਂ ਜੀ, ਦੇਖੋ, ਪਹਿਲਾਂ ਸਾਡੀ ਟਰਾਂਸਪੋਰਟ ਸੀ ਮੇਰੇ ਬੱਚਿਆਂ ਦੀ। ਅੱਛਾ। ਉਹ ਮੈਂ ਨਾਲ ਜਾਂਦਾ ਰਿਹਾ, ਸਾਰਾ ਦੇਖਿਆ।
ਹਾਂ ਜੀ।
ਯਾਨੀ ਜੇ ਤੁਸੀਂ ਕੋਈ ਫਾਲਟ ਹੈ ਤੁਹਾਡੇ 'ਚ, ਕੋਈ ਇੱਥੇ ਉੱਚਾ ਨੀਵਾਂ ਨਹੀਂ, ਕੋਈ ਅਮੀਰ ਨਹੀਂ, ਗਰੀਬ ਨਹੀਂ, ਜੇ ਤੁਸੀਂ ਗਲਤੀ ਕਰਤੀ ਤਾਂ ਤੁਹਾਨੂੰ ਭੁਗਤਣੀ ਪਊ।
ਕੋਈ ਮਾਫੀ ਨਹੀਂ।
ਨਾ ਕੋਈ, ਨਾ ਦਲੀਲ, ਨਾ ਅਪੀਲ, ਨਾ ਵਕੀਲ, ਕੋਈ ਨਹੀਂ ਸੁਣਦਾ। ਜੇ ਤੁਸੀਂ ਕਰਤਾ, ਉਹ ਭਰਨੇ ਪੈਣਗੇ।
ਉਹ ਟਿਕਟ ਕੱਟੀ ਜਾਊ।
ਹਾਂ, ਟਿਕਟ ਤਾਂ ਪਹਿਲਾਂ ਹੀ ਕੱਟ ਕੇ ਫੜਾ ਦਿੰਦੇ ਨੇ।
ਅੱਛਾ, ਅੱਛਾ।
ਬਾਕੀ ਮੈਂ ਉਰੇ ਦੇਖਿਆ ਜਿਹੜਾ ਡਿਫਰੈਂਸ ਹੈ, ਜਿਵੇਂ ਆਪਣੇ ਲੋਕ ਕਹਿੰਦੇ ਨੇ, ਆਹ ਗਾਣੇ ਵੀ ਚੱਲੀ ਜਾਂਦੇ ਨੇ, ਕਵਿਤਾ ਵੀ ਜੀ ਅੰਗਰੇਜ਼ਾਂ ਦੇ ਥੱਲੇ ਲੱਗ ਗਏ, ਐਂ ਹੋ ਗਏ, ਕੋਈ ਇਹ 'ਚ ਉਹ ਨਹੀਂ। ਆਪਣੇ ਜੇ ਆਪਾਂ ਮਿਹਨਤੀ ਕੌਮ ਆ, ਆਪਾਂ ਜਿਹੜੇ ਪੰਜਾਬੀ ਆ, ਹਰਿਆਣੇ ਦੇ ਨੇ, ਸਾਰੇ ਮਿਹਨਤ ਕਰਕੇ ਉਰੇ ਸਭ ਆਪਦੇ ਪੈਰਾਂ ਤੇ ਹੋ ਗਏ ਬੱਚੇ। ਇਹ ਗੋਰੇ ਸਮਾਂ ਇਹਨਾਂ ਨੇ ਆਪਦੇ ਵਰਕਰ ਰੱਖ ਲਏ।
ਆਪਣੇ ਪੰਜਾਬੀਆਂ ਨੇ ਮਿਹਨਤਾਂ
ਪੰਜਾਬੀਆਂ ਨੇ ਮਿਹਨਤ ਕਰਕੇ ਆਪਦੇ ਪੈਰਾਂ ਤੇ ਨੇ, ਤੇ ਗੋਰੇ ਇਹਨਾਂ ਦੇ ਥੱਲੇ ਕੰਮ ਕਰਦੇ ਨੇ।
ਠੀਕ ਹੈ। ਹੋਰ ਕੀ ਚੀਜ਼ ਲੱਗੀ ਅਲੱਗ ਆਪਣੇ ਪੰਜਾਬ ਤੋਂ?
ਮੈਨੂੰ ਕਈ ਉੱਥੋਂ ਪੁੱਛ ਲੈਂਦੇ ਨੇ ਵੀ ਤੈਨੂੰ ਕੀ ਫਰਕ ਲੱਗਦਾ, ਤੂੰ ਇੱਥੇ ਜ਼ਿਆਦਾ ਖੁਸ਼ ਰਹਿ, ਓਵਰਜੋਇਡ ਕਹਿੰਦੇ ਨੇ ਇਹਨੂੰ, ਵੀ ਬਹੁਤ ਖੁਸ਼ ਹੈ ਬਾਹਮਣ। ਉਹ ਇਹ ਹੈ, ਉਰੇ ਪੰਜ ਚੀਜ਼ਾਂ ਤਾਂ ਮੈਂ ਘਰੇ ਦੇਖੀਆਂ।
ਹੈ ਜੀ।
ਕੋਈ ਸਿਲੰਡਰ ਨਹੀਂ ਚੱਕਣਾ, ਗੈਸ ਘਰੇ ਆਉਂਦੀ ਸਿੱਧੀ।
ਠੀਕ ਹੈ।
ਪਾਣੀ ਗਰਮ ਠੰਡੇ ਦਾ ਫਿਕਰ ਨਹੀਂ ਹੈਗਾ, ਜਿਹੜੀ ਮਰਜ਼ੀ ਟੂਟੀ ਘੁਮਾਓ, ਗਰਮ ਪਾ ਲਓ, ਠੰਡਾ ਪਾ ਲਓ। ਹਾਂ, ਤੇ ਉਦੋਂ ਤੇ ਤੀਜੇ ਨੰਬਰ ਤੇ ਮੈਂ ਦੇਖਿਆ ਬਿਜਲੀ, ਮੈਂ ਇੱਕ ਅੱਧੀ ਵਾਰੀ ਕੋਈ ਧਮੱਕਾ ਮਾਰ ਕੇ ਗਈ ਹੈ ਨਾ, ਨਹੀਂ ਬਿਜਲੀ ਨਹੀਂ ਜਾਂਦੀ ਦੇਖੀ। ਸੀਵਰੇਜ ਦਾ ਇੰਨਾ ਸਿਸਟਮ ਵਧੀਆ, ਚਾਹੇ ਪਹਾੜ ਤੇ ਬੈਠਾ ਕੋਈ, ਚਾਹੇ ਥੱਲੇ ਬੈਠਾ, ਕਿਤੇ ਗੰਦ ਨਹੀਂ ਦੇਖਿਆ।
ਠੀਕ ਹੈ। ਤੇ ਫਿਰ ਹੁਣ ਦਿਲ ਉਰੇ ਵੱਧ ਲੱਗਦਾ ਕਿ ਉੱਧਰ ਪੰਜਾਬ ਵੱਧ ਲੱਗਦਾ?
ਜੋਗਿੰਦਰ ਸਿੰਘ ਜੀ ਨੇ ਦੱਸਿਆ ਵੀ ਪੰਜਾਬ ਤਾਂ ਪੰਜਾਬ ਹੀ ਹੈ, ਉੱਥੇ ਜੰਮਿਆ ਪਲਿਆ, ਕਿਉਂਕਿ ਬੱਚੇ ਜਿਹਦੇ ਸਾਰੇ ਬੱਚੇ ਹੁਣ ਮੇਰੀਆਂ ਦੋ ਭੈਣਾਂ ਨੇ, ਉਹਨਾਂ ਦੇ ਪੰਜ ਮੁੰਡੇ ਨੇ, ਉਹ ਵੀ ਉਰੇ ਨੇ। ਮੇਰੇ ਦੋ ਲੜਕੇ ਨੇ, ਉਹ ਵੀ ਉਰੇ ਨੇ। ਹੁਣ ਉੱਥੇ ਦਿਲ ਤਾਂ ਫਿਰ ਜਿੱਥੇ ਬੱਚੇ ਬੈਠੇ ਨੇ ਉੱਥੇ ਹੀ ਲੱਗਣਾ ਨਾ।
ਹਾਂ, ਬੱਚਿਆਂ ਕੋਲ ਹੀ ਲੱਗਣਾ ਦਿਲ। ਵੈਸੇ ਜ਼ਿਆਦਾ ਮਤਲਬ ਤਰਜੀਹ ਪੰਜਾਬ ਨੂੰ ਆ।
ਨਹੀਂ, ਪੰਜਾਬ ਦਾ ਜਿਹੜਾ ਮਾਹੌਲ ਹੈ ਨਾ, ਹਾਂਜੀ। ਜਿੱਥੇ ਜੰਮੇ ਪਲਿਆ।
ਹਾਂਜੀ।
ਹਾਂ, ਉਹ ਤਾਂ ਬਚਪਨ ਉੱਥੇ ਲੰਘਿਆ ਸਾਰਾ, ਉੱਥੇ ਜਵਾਨੀ ਲੰਘੀ ਹੈ।
ਠੀਕ ਆ। ਜਿਹੜੇ ਹੁਣ ਫਿਰੌਤੀਆਂ ਆ ਰਹੀਆਂ ਨੇ, ਹੋਰ ਆ ਰਹੀਆਂ ਨੇ, ਉਹਨਾਂ ਤੋਂ ਡਰ ਲੱਗਦਾ?
ਤਿੰਨ ਚੀਜ਼ਾਂ ਸੀਗੀਆਂ। ਹਾਂਜੀ। ਦੇਖੋ, ਪਹਿਲਾਂ ਬੰਦਾ ਆਉਂਦਾ ਸੀਗਾ ਜਿਹੜਾ ਮਿਡਲਮੈਨ ਆਉਂਦਾ ਸੀ ਉਰੇ, ਜਿਹਦੀ ਹੱਥ ਪੈਂਦਾ ਸੀ, ਆ ਜਾਂਦਾ ਸੀ। ਫੇਰ ਥੋੜ੍ਹੇ ਜਿਹੇ ਉਹਨਾਂ ਨੂੰ ਦੇਖ ਕੇ ਜਿਹੜਾ ਲੋਅਰ ਤਬਕਾ ਸੀ, ਉਹ ਆਉਣ ਲੱਗ ਗਿਆ, ਚਾਹੇ ਜ਼ਮੀਨ ਵੇਚੀ, ਘਰ ਵੇਚਿਆ, ਉਹ ਵੀ ਬੱਚੇ ਭੇਜੋ। ਹੁਣ ਤਾਂ ਜਿਹੜੇ ਅਮੀਰ ਬੈਠੇ ਨਾ, ਜਿਨ੍ਹਾਂ ਕੋਲ ਪੈਸੇ ਦਾ ਤੋੜਾ ਹੀ ਨਹੀਂ, ਉਹ ਵੀ ਇਹ ਨਹੀਂ ਪਤਾ ਵੀ ਬੱਚੇ ਨੂੰ ਚੱਕ ਕੇ ਲੈ ਗਏ, ਫਿਰੌਤੀ ਮੰਗ ਲਈ, ਜਾਂ ਕੋਈ ਅਟੈਕ ਹੀ ਕਰਤਾ, ਜਾਂ ਕੋਈ ਘਰੇ ਆ ਕੇ ਉਹ ਕਰਤਾ। ਉਹ ਲੋਕ ਡਰਦੇ ਮਾਰੇ ਅਮੀਰ ਲੋਕ ਵੀ ਆਉਣ ਲੱਗ ਗਏ।
ਠੀਕ ਹੈ, ਤੇ ਆਪਣੀ ਵੀਡੀਓ ਪੰਜਾਬ 'ਚ ਦੇਖੀ ਜਾ ਰਹੀ ਆ, ਮਲੇਰਕੋਟਲੇ ਦੇਖ ਰਹੇ ਨੇ, ਕਾਤਰੋਂ ਵਾਲਿਆਂ ਨੂੰ ਕੋਈ ਮੈਸੇਜ, ਕੋਈ ਸੁਨੇਹਾ, ਕੋਈ ਕਹਿਣਾ ਚਾਹੁੰਦੇ ਹੋ?
ਮੈਸੇਜ ਤਾਂ ਦੇਖੋ, ਜਿਹਦਾ ਤਾਂ ਦੇਖੋ ਜੀ ਉੱਥੇ ਵਧੀਆ ਪੈਰ ਲੱਗੇ ਵੇ ਨੇ ਤੇ ਰੱਜਦਾ ਪੁੱਜਦਾ ਪਰਿਵਾਰ ਹੈ, ਉਹ ਤਾਂ ਮੈਂ ਨਹੀਂ ਕਹਿੰਦਾ। ਉਰੇ ਆ ਕੇ ਤਾਂ ਦੇਖੋ ਲੇਬਰ ਹੈ ਉਰੇ ਸਾਰੇ, ਚਾਹੇ ਕੋਈ ਕਿੰਨੀ ਫੜਾਂ ਮਾਰੀ ਜਾਵੇ ਮੇਰੇ ਵਰਗਾ, ਉਰੇ ਜਿਹੜੇ ਵੀ ਬੱਚੇ ਨੇ ਉਹ ਮਸ਼ੀਨ ਬਣ ਜਾਂਦੇ ਨੇ ਆ ਕੇ। ਉਹ ਸਵੇਰੇ ਨਿਕਲ ਜਾਂਦੇ ਨੇ, ਸ਼ਾਮ ਨੂੰ ਆ ਜਾਂਦੇ ਨੇ। ਵਾਰ ਐਤਵਾਰ ਨੂੰ ਛੁੱਟੀ ਹੁੰਦੀ ਨੇ, ਉਦੋਂ ਇੰਜੋਏ ਕਰਦੇ ਨੇ। ਉੱਥੇ ਪੰਜਾਬ 'ਚ ਰੋਜ਼ ਹੀ ਇੰਜੋਏ ਹੈ, ਰੋਜ਼ ਡੇਲੀ, ਚਾਹੇ ਕੋਈ ਗਰੀਬ ਹੈ, ਅਮੀਰ ਹੈ, ਹਰੇਕ ਨੇ ਫੁੱਲਾਂ ਤੇ ਖੇਡਦੀ ਆ ਕੱਟ ਹਰੇਕ ਦੀ।
ਜੀ, ਠੀਕ ਹੈ। ਹੋਰ ਕੁਛ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।